ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਹਨੇਰਾ ਬਹੁਤ ਹੈ, ਪਗਡੰਡੀ ਵੀ ਦਲਦਲ ਬਣ ਚੁੱਕੀ ਹੈ। ਅੱਧ ਖਾਧੀਆਂ ਲਾਸ਼ਾਂ ਗਾਰੇ ਵਿੱਚ ਖਿੱਲਰੀਆਂ ਪਈਆਂ। ਬੂਟ ਉਹਨਾਂ ਦੇ ਪਾਟੇ ਹਨ, ਪਰ 20 ਵਰ੍ਹਿਆਂ ਦੇ ਨੌਜਵਾਨਾਂ ਦੇ ਚਿਹਰੇ ਤੇ ਹਜੇ ਵੀ ਮਾਸੂਮੀਅਤ ਬਾਕੀ ਹੈ, ਝਲਕਦੀ ਹੈ। ਬੁੱਲ੍ਹਾਂ ਤੇ ਵਾਹਿਗੁਰੂ ਅਤੇ ਕੰਨਾਂ ਵਿੱਚ ਸੱਪਾਂ ਦੇ ਸ਼ੂਕਣ ਦੀ ਆਵਾਜ਼। 20 ਜਣਿਆਂ ਦਾ ਜਥਾ ਪੈਨਾਮਾ ਦੇ ਜੰਗਲਾਂ ਦੇ 106 ਕਿਲੋਮੀਟਰ ਲੰਮੇ ਰਾਹ ਦੇ ਉੱਤੇ ਤੁਰਿਆ ਜਾ ਰਿਹਾ ਹੈ। ਕੁਝ ਹੀ ਮਿੰਟਾਂ ਬਾਅਦ ਮੇਰਾ ਪੈਰ ਦਲਦਲ ਵਿੱਚ ਫਸ ਜਾਂਦਾ ਹੈ ਤੇ ਮੈਂ ਤ੍ਰਭਕ ਕੇ ਉੱਠ ਜਾਂਦਾ, ਪਸੀਨੇ ਨਾਲ ਲੱਥਪੱਥ। 35 ਸਾਲਾ ਹਰਜਿੰਦਰ ਸਿੰਘ ਨੂੰ ਇਹ ਡਰਾਵਣੇ ਸੁਪਨੇ ਅੱਜ ਵੀ ਆਉਂਦੇ ਹਨ, ਆਪਣੇ 5 ਸਾਲ ਪਹਿਲਾਂ ਦੇ ਰੂਹ ਕੰਬਾਉਣ ਵਾਲੇ ਤਜਰਬਿਆਂ ਨੂੰ ਯਾਦ ਕਰਦੇ ਹੋਏ। ਅੱਜ ਜਦੋਂ ਅਮਰੀਕਾ ਦਾ ਇੱਕ ਮਿਲਟਰੀ ਜਹਾਜ਼ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਏਅਰਪੋਰਟ ਤੇ ਭਾਰਤ ਦੇ 205 ਗੈਰਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਉਤਰਿਆ ਹੈ, ਤਾਂ ਹਰ ਪਾਸੇ ਇਸ ਦੀ ਚਰਚਾ ਹੋ ਰਹੀ ਹੈ। ਪੰਜਾਬ ਦੀ ਪੁਲਿਸ ਅਤੇ ਪ੍ਰਸ਼ਾਸਨ ਤਿਆਰੀ ਕਰ ਚੁੱਕਿਆ ਹੈ ਕਿ ਇਹਨਾਂ ਦੀ ਮੁਕੰਮਲ ਜਾਂਚ ਪੜਤਾਲ ਕਰਨ ਦੀ, ਤਾਂ ਕਿ 100 ਤੋਂ ਵੱਧ ਜਿਹੜਾ ਗੈਂਗਸਟਰ ਪੰਜਾਬ ਦਾ ਬਾਹਰ ਬੈਠਾ ਹੈ, ਉਹ ਕਿਤੇ ਇਹਨਾਂ ਦੇ ਵਿੱਚ ਨਾ ਹੋਵੇ ਤੇ ਜੇ ਹੋਵੇ ਵੀ ਤਾਂ ਉਸ ਨੂੰ ਤੁਰੰਤ ਪ੍ਰਭਾਵ ਨਾਲ ਫੜਿਆ ਜਾ ਸਕੇ। ਪਿਛਲੇ ਸਾਲ ਲਗਭਗ 1100 ਭਾਰਤੀਆਂ ਨੂੰ ਅਮਰੀਕਾ ਨੇ ਡਿਪੋਰਟ ਕੀਤਾ ਸੀ, ਪਰ ਉਹ ਵਾਪਸ ਆ ਕੇ ਇੱਥੇ ਕਿਹੋ ਜਿਹੀ ਜ਼ਿੰਦਗੀ ਬਤੀਤ ਕਰ ਰਹੇ ਹਨ, ਕਿਸੇ ਨੇ ਵੀ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਹਰਜਿੰਦਰ ਸਿੰਘ ਦੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਕੇ ਅਸੀਂ ਯਤਨ ਕਰਾਂਗੇ ਕਿ ਉਹਨਾਂ ਲੋਕਾਂ ਤੇ ਕੀ ਬੀਤਦੀ ਹੈ ਜੋ ਕਿ ਸਾਰਾ ਕੁਝ ਗਵਾ ਕੇ, ਦੋਜ਼ਖ ਦੇ ਵਿੱਚੋਂ ਲੰਘ ਕੇ ਵਾਪਸ ਪਰਤ ਆਉਣ ਦੇ ਲਈ ਮਜਬੂਰ ਹੁੰਦੇ ਨੇ ਤੇ ਆਪਣੀ ਨਵੀਂ ਸ਼ੁਰੂਆਤ ਕਿਵੇਂ ਕਰ ਸਕਦੇ ਨੇ। ਜਲੰਧਰ ਦੇ ਮੁੰਡੀ ਚੋਹਲੀਆਂ ਪਿੰਡ ਦਾ ਵਸਨੀਕ ਹਰਜਿੰਦਰ ਵੀ ਬਹੁਤਿਆਂ ਦੀ ਤਰ੍ਹਾਂ ਇਹੀ ਸੁਪਨਾ ਬੁਣ ਕੇ ਬੈਠਾ ਸੀ ਕਿ ਉਹ ਕੰਮ ਕਰਨ ਦੇ ਲਈ ਵਿਦੇਸ਼ ਜਾਵੇਗਾ ਤੇ ਪਿੱਛੇ ਆਪਣੇ ਪਰਿਵਾਰ ਦਾ ਖਿਆਲ ਜਿਹੜਾ ਹੈ ਉਹ ਰੱਖੇਗਾ, ਉਸ ਦੀ ਦੇਖਭਾਲ ਕਰੇਗਾ। 26 ਜੂਨ 2019 ਤੱਕ ਜਦੋਂ ਉਹ ਅਮਰੀਕਾ ਵਿੱਚ ਸੁਰੱਖਿਅਤ ਪਹੁੰਚਣ ਅਤੇ ਨੌਕਰੀ ਦੇ ਵਾਅਦੇ ਨਾਲ ਦੁਬਈ ਦੇ ਲਈ ਜਹਾਜ਼ ਵਿੱਚ ਜਾ ਬੈਠਿਆ, ਉਦੋਂ ਤੱਕ ਉਸ ਦਾ ਇਹ ਸੁਪਨਾ ਜਿਉਂਦਾ ਸੀ। ਟਰੈਵਲ ਏਜੰਟ ਨੂੰ ਉਸਨੇ 17 ਲੱਖ ਰੁਪਏ, ਯਾਨੀ 20,000 ਡਾਲਰ, ਇਸ ਕੰਮ ਲਈ ਪਹਿਲਾਂ ਹੀ ਅਦਾ ਕਰ ਦਿੱਤੇ ਸਨ। ਮਾਂ ਦੇ ਹੱਥਾਂ ਦੀ ਬਣਾਈ ਹੋਈ ਪੰਜੀਰੀ ਦੇ ਤਿੰਨ ਡੱਬੇ ਉਸਨੇ ਆਪਣੇ ਬੈਗ ਵਿੱਚ ਪਾ ਕੇ, ਕੱਪੜਿਆਂ ਨਾਲ ਭਰੀ ਹੋਈ ਟਰਾਲੀ ਬੈਗ ਲੈ ਕੇ ਅਤੇ ਦਿਲ ਵਿੱਚ ਉਤਸ਼ਾਹ ਦੇ ਨਾਲ ਆਪਣਾ ਨਵਾਂ ਸਫ਼ਰ ਕਰਨ ਦੇ ਲਈ 30 ਸਾਲਾ ਹਰਜਿੰਦਰ ਸਿੰਘ ਨਿਕਲ ਪੈਂਦਾ ਹੈ, ਚਾਲੇ ਪਾ ਦਿੰਦਾ ਹੈ। ਦਿੱਲੀ ਤੋਂ ਦੁਬਈ, ਦੁਬਈ ਤੋਂ ਸਾਓ ਪਾਉਲੋ, ਸਾਓ ਪਾਉਲੋ ਤੋਂ ਲੀਮਾ ਤੇ ਲੀਮਾ ਤੋਂ ਐਕਵਾਡਾਰ। ਉਸਦੇ ਸੁਪਨੇ ਉਦੋਂ ਤੱਕ ਜਿਉਂਦੇ ਹੀ ਸੀ, ਸਾਹ ਲੈ ਰਹੇ ਸੀ ਜਦੋਂ ਉਹ ਇੱਥੇ ਪਹੁੰਚਦਾ ਹੈ। ਲੇਕਿਨ ਸੱਚਾਈ ਦਾ ਜ਼ੋਰਦਾਰ ਝਟਕਾ ਉਸ ਨੂੰ ਉਦੋਂ ਲੱਗਿਆ ਜਦੋਂ ਇੱਕ ਵਿਚੋਲੀਏ ਨੇ 2000 ਡਾਲਰ ਵਾਧੂ ਮੰਗੇ ਉਸ ਨੂੰ ਤੇ ਉਸਦੇ ਪੰਜ ਸਾਥੀਆਂ ਨੂੰ, ਜਿਨ੍ਹਾਂ ਵਿੱਚੋਂ ਤਿੰਨ ਪੰਜਾਬੀ ਸੀ ਤੇ ਤਿੰਨ ਹਰਿਆਣਾ ਦੇ। ਉਹਨਾਂ ਨੂੰ donkey ਰਸਤੇ ਅੱਗੇ ਲਿਜਾਣ ਦੇ ਲਈ ਹੋਰ ਪੈਸੇ ਮੰਗੇ, ਵਾਧੂ ਪੈਸੇ ਮੰਗੇ। ਇਕੁਆਡੋਰ ਦਾ ਸਾਡੇ ਕੋਲ 3 ਮਹੀਨੇ ਦਾ ਵੀਜ਼ਾ ਸੀ, ਪਰ ਅਸੀਂ ਉੱਥੇ ਇੱਕ ਦਿਨ ਹੀ ਰਹੇ ਤੇ ਅਗਲੇ ਦਿਨ ਸਾਨੂੰ ਕਿਸੇ ਨਵੇਂ ਏਜੰਟ ਦੇ ਹਵਾਲੇ ਕਰ ਦਿੱਤਾ ਗਿਆ, ਜਿਸ ਨੇ ਸਾਡੇ ਤੋਂ ਵਾਧੂ ਪੈਸੇ ਮੰਗੇ। ਪੈਸੇ ਮਿਲਣ ਤੇ ਸਾਨੂੰ ਇੱਕ ਭਾੜੇ ਦੀ ਟੈਕਸੀ ਵਿੱਚ ਭਰ ਕੇ ਕੋਲੰਬੀਆ ਦੇ ਵੱਲ ਨੂੰ ਅਗਲੇ ਸਫ਼ਰ ਤੇ ਰਵਾਨਾ ਕਰ ਦਿੱਤਾ ਗਿਆ। ਉੱਥੇ ਪਹੁੰਚ ਕੇ ਸਾਨੂੰ ਇਹ ਅਹਿਸਾਸ ਹੋਇਆ ਕਿ ਹੁਣ ਸਾਡੇ ਕੋਲ ਕੋਈ ਵੀ ਕਾਨੂੰਨੀ ਦਸਤਾਵੇਜ਼ ਨਹੀਂ ਹੈ, ਅਸੀਂ ਗੈਰ ਕਾਨੂੰਨੀ ਹਾਂ, ਇਸ ਦੇਸ਼ ਵਿੱਚ ਆਉਣ ਦਾ ਕੋਈ ਵੀ ਕਾਗਜ਼ ਜਿਹੜਾ ਹੈ ਸਾਡੇ ਕੋਲ ਨਹੀਂ ਹੈ। ਫਿਰ ਸਾਨੂੰ ਖੱਚਰਾਂ ਤੇ ਲੱਦ ਦਿੱਤਾ ਗਿਆ ਤੇ ਇੱਕ ਪਹਾੜੀ ਅਤੇ ਨਦੀ ਨੂੰ ਪਾਰ ਕਰਨ ਦੇ ਲਈ ਅੱਗੇ ਭੇਜ ਦਿੱਤਾ ਗਿਆ। ਕੋਲੰਬੀਆ ਦੇ ਵਿੱਚ ਉਹਨਾਂ ਨੂੰ ਇੱਕ ਆਊਟ ਪਾਸ ਮਿਲਿਆ, ਇੱਕ ਟੈਂਪਰੇਰੀ ਦਸਤਾਵੇਜ਼ ਹੁੰਦਾ ਹੈ ਜਿਸ ਨਾਲ ਉਹਨਾਂ ਨੂੰ ਦੇਸ਼ ਵਿੱਚ ਇੱਕ ਮਹੀਨਾ ਰਹਿਣ ਦੀ ਇਜਾਜ਼ਤ ਮਿਲਦੀ ਹੈ। ਇੱਥੇ ਸਾਡੇ ਉਂਗਲਾਂ ਦੇ ਨਿਸ਼ਾਨ ਵੀ ਲਏ ਗਏ, ਮਤਲਬ ਫਿੰਗਰਪ੍ਰਿੰਟਸ ਲੈਣ ਤੋਂ ਬਾਅਦ ਉਹਨਾਂ ਨੂੰ ਇਹ ਆਊਟ ਪਾਸ ਮਿਲਿਆ। ਜਿੱਥੇ ਵੀ ਅਸੀਂ ਜਾਂਦੇ ਸੀ, ਸਾਡੀਆਂ ਫੋਟੋਆਂ ਪਹਿਲਾਂ ਹੀ ਲੋਕਲ ਏਜੰਟਾਂ ਨੂੰ ਭੇਜ ਦਿੱਤੀਆਂ ਜਾਂਦੀਆਂ ਸੀ ਤੇ ਉਹ ਸਾਨੂੰ ਚੱਕਦੇ ਸਨ ਤੇ ਅਗਲੇ ਪੜਾਅ ਦੇ ਤੱਕ ਪਹੁੰਚਾ ਦਿੰਦੇ ਸਨ। ਕਈ ਦਿਨ ਅਸੀਂ ਬੱਸ ਵਿੱਚ ਸਫ਼ਰ ਕੀਤਾ, ਜਿਸ ਵਿੱਚ ਕਈ ਵਾਰ ਕੁਝ ਘੰਟਿਆਂ ਦੇ ਲਈ ਰੁਕਣਾ ਵੀ ਪੈਂਦਾ ਸੀ। ਕੋਲੰਬੀਆ ਤੋਂ ਅਸੀਂ 8 ਘੰਟੇ ਦੇ ਬੱਸ ਦੇ ਸਫ਼ਰ ਵਿੱਚ, ਬੱਸ ਦਾ ਸਫ਼ਰ ਕਰਨ ਤੋਂ ਬਾਅਦ ਕੈਲੀ ਪਹੁੰਚੇ। ਫਿਰ ਇੱਥੋਂ ਹੋਰ 10 ਘੰਟੇ ਦੇ ਸਫ਼ਰ ਤੋਂ ਬਾਅਦ ਅਸੀਂ ਮੈਡੇਲਿਨ ਪਹੁੰਚੇ। ਇੱਥੇ ਅਸੀਂ ਇੱਕ ਤਟਵਰਤੀ ਕਸਬਾ ਟਰਬੋ, ਉਸ ਦੇ ਵੱਲ ਚਾਲੇ ਪਾ ਦਿੱਤੇ। ਟਰਬੋ ਪਹੁੰਚਣ ਤੋਂ ਬਾਅਦ ਅਸੀਂ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਪਨਾਮਾ ਦੇ ਜੰਗਲਾਂ ਦੇ ਬਿਲਕੁਲ ਅੱਧ ਵਿਚਕਾਰ ਪਹੁੰਚ ਗਏ। ਇੱਥੇ ਸਾਨੂੰ 15 ਅਫਰੀਕੀ ਪ੍ਰਵਾਸੀਆਂ ਦਾ ਇੱਕ ਜਥਾ, ਇੱਕ ਹੋਰ ਗਰੁੱਪ ਮਿਲਿਆ, ਜਿਹੜਾ ਸਾਡੇ ਨਾਲ ਰਲਾ ਦਿੱਤਾ ਗਿਆ। ਹੁਣ ਜਿਹੜਾ ਇੱਥੋਂ ਦਾ ਅਗਲਾ ਸਫ਼ਰ ਹੈ, ਇਹਨੂੰ ਡੈਰੀਅਨ ਗੈਪ ਕਿਹਾ ਜਾਂਦਾ ਹੈ। ਬਹੁਤ ਹੀ ਮੁਸ਼ਕਿਲ ਸਫ਼ਰ ਮੰਨਿਆ ਜਾਂਦਾ ਹੈ। ਤੇ ਉਹ 106 ਕਿਲੋਮੀਟਰ ਦਾ ਜੰਗਲਾਂ ਨੂੰ ਪਾਰ ਕਰਕੇ ਅਮਰੀਕਾ ਦੇ ਵਿੱਚ ਪਹੁੰਚਣ ਦਾ ਸਭ ਤੋਂ ਖਤਰਨਾਕ ਇਲਾਕਾ, ਸਭ ਤੋਂ ਖਤਰਨਾਕ ਰੂਟ ਇਸ ਨੂੰ ਮੰਨਿਆ ਜਾਂਦਾ ਹੈ। ਕਈ ਦਿਨਾਂ ਦੇ ਇਸ ਸਫ਼ਰ ਨੂੰ ਪਾਰ ਕਰਨ ਦੇ ਲਈ ਹਰਜਿੰਦਰ ਕੋਲ ਬਸ ਕੱਲਾ ਇੱਕ ਪੰਜੀਰੀ ਦਾ ਹੀ ਸਹਾਰਾ ਸੀ, ਜਿਹੜੀ ਉਹਦੀ ਮਾਂ ਨੇ ਚੱਲਦੇ ਵਕਤ ਉਸ ਨੂੰ ਬਣਾ ਕੇ ਦਿੱਤੀ ਸੀ। ਉਹਨਾਂ ਦੇ ਜਥੇ ਨੂੰ ਇਹ ਰਸਤਾ ਤੈਅ ਕਰਨ ਦੇ ਲਈ 10 ਦਿਨ ਦਾ ਸਮਾਂ ਲੱਗ ਗਿਆ।
ਹਰਜਿੰਦਰ ਦੱਸਦਾ ਹੈ ਕਿ ਪੂਰੇ ਰਸਤੇ ਵਿੱਚ ਉਹਨਾਂ ਨੂੰ 40 ਤੋਂ ਵੱਧ ਲਾਸ਼ਾਂ ਦੇਖਣ ਨੂੰ ਮਿਲੀਆਂ। ਕਈ ਤਾਂ ਅੱਧ ਖਾਧੀਆਂ ਸਨ ਤੇ ਕਈ ਬਸ ਕੰਕਾਲ ਹੀ ਬਾਕੀ ਰਹਿ ਗਏ ਸਨ। ਦਲਦਲ ਹੋਣ ਕਰਕੇ ਅਸੀਂ ਭੱਜ ਨਹੀਂ ਸਕਦੇ ਸਾਂ ਅਤੇ ਸੱਪਾਂ ਦੇ ਸ਼ੂਕਣ ਦੀ ਆਵਾਜ਼ ਨਾਲ ਅੱਖਾਂ ਬੰਦ ਕਰਨੀਆਂ ਵੀ ਸਾਡੇ ਲਈ ਮੁਮਕਿਨ ਨਹੀਂ ਸੀ। ਪਹਿਲੇ ਕੁਝ ਦਿਨ ਤਾਂ ਸਿਰਫ ਜੰਗਲ ਅਤੇ ਪਹਾੜ ਸਨ, ਪਰ ਪੰਜਵੇਂ ਦਿਨ ਸਾਨੂੰ ਇੱਕ ਦਰਿਆ ਪਾਰ ਕਰਨਾ ਪਿਆ। 5 ਸਾਲ ਬੀਤ ਚੁੱਕੇ ਹਨ, ਪਰ ਮੈਨੂੰ ਹੁਣ ਵੀ ਇਸੇ ਇਲਾਕੇ ਦੇ ਡਰਾਵਣੇ ਸੁਪਨੇ ਆਉਂਦੇ ਹਨ। ਕਈ ਦਿਨ ਲਗਾਤਾਰ ਤੁਰਨ ਤੋਂ ਬਾਅਦ ਸਾਨੂੰ ਕੁਝ ਫੌਜੀ ਦਿਖਾਈ ਦਿੱਤੇ। ਉਹਨਾਂ ਨੂੰ ਦੇਖ ਕੇ ਇੱਕ ਤਾਂ ਰਾਹਤ ਵੀ ਮਹਿਸੂਸ ਹੋਈ, ਪਰ ਨਾਲ ਹੀ ਸਾਨੂੰ ਡਰ ਵੀ ਲੱਗਿਆ ਕਿ ਹੁਣ ਅੱਗੇ ਕੀ ਹੋਵੇ। ਇਹਨਾਂ ਫੌਜੀਆਂ ਨੇ ਸਾਨੂੰ ਇੱਕ ਕੈਂਪ ਦੇ ਵਿੱਚ ਧਕੇਲ ਦਿੱਤਾ, ਜਿੱਥੇ ਮੈਨੂੰ ਕਈ ਦਿਨਾਂ ਤੋਂ ਬਾਅਦ ਫਾਈਨਲੀ ਜਾ ਕੇ ਨੀਂਦ ਆਈ ਤੇ ਮੈਂ ਸੌਂ ਸਕਿਆ। ਸਾਨੂੰ ਇੱਕ ਕੈਂਪ ਤੋਂ ਦੂਜੇ ਕੈਂਪ ਭੇਜਿਆ ਜਾਂਦਾ ਰਿਹਾ। ਇੱਥੇ ਗਰੁੱਪ ਨੂੰ, ਜਿਹੜਾ ਗਰੁੱਪ ਸੀ ਇਹਨਾਂ ਦਾ, ਉਹਨਾਂ ਦੇ ਵਿੱਚ ਜੋ ਲੋਕ ਸੀ, ਉਹਨਾਂ ਨੂੰ ਰਿਸਟ ਬੈਂਡ ਪਾਉਣ ਲਈ ਦਿੱਤੇ ਗਏ। ਗੁੱਟ ਤੇ ਪਹਿਨੇ ਜਾਣ ਵਾਲਾ ਇਹ ਯੰਤਰ ਸੀ, ਇਸ ਨੂੰ ਟਰੈਕਰ ਦੇ ਵਾਂਗੂ ਇਸ ਦਾ ਤੋਂ ਕੰਮ ਲਿਆ ਜਾਂਦਾ ਸੀ, ਟਰੈਕਰ ਦੀ ਤਰ੍ਹਾਂ ਇਹ ਕੰਮ ਕਰਦਾ ਸੀ। ਇੱਕ ਕੈਂਪ ਵਿੱਚ ਤਾਂ ਸਾਨੂੰ 13 ਦਿਨ ਰੁਕਣਾ ਪਿਆ, ਇੰਤਜ਼ਾਰ ਕਰਨਾ ਪਿਆ, ਫੇਰ ਹੀ ਅਗਲੇ ਪੜਾਅ ਵਾਸਤੇ ਜਿਹੜਾ ਹੈ, ਅਗਲੀ ਮੰਜ਼ਿਲ ਵਾਸਤੇ ਅਸੀਂ ਰਵਾਨਾ ਹੋਏ। ਇਹ ਮੰਜ਼ਿਲ ਸੀ ਕੋਸਟਾ ਰਿਕਾ। 2 ਦਿਨ ਕੋਸਟਾ ਰਿਕਾ ਰਹਿਣ ਤੋਂ ਬਾਅਦ ਸਾਨੂੰ ਨਿਕਾਰਗੁਆ ਲਈ ਬੱਸਾਂ ਤੇ ਚੜ੍ਹਾਇਆ ਗਿਆ। ਰਾਤ ਨੂੰ ਕੈਂਪਾਂ ਦੇ ਵਿੱਚ ਰਹਿੰਦੇ ਸੀ ਤੇ ਦਿਨ ਵੇਲੇ ਅਸੀਂ ਸਫ਼ਰ ਕਰਦੇ ਸੀ। ਆਖਿਰਕਾਰ ਨਿਕਾਰਗੁਆ ਤੋਂ ਅਸੀਂ ਗੁਆਟੇਮਾਲਾ ਪਹੁੰਚੇ ਤੇ ਉੱਥੋਂ ਅੱਗੇ ਫੇਰ ਟਰੱਕਾਂ ਦੇ ਵਿੱਚ ਮੈਕਸੀਕੋ ਦੇ ਟੈਪਰਹੂਲਾ ਜਿਹੜਾ ਇਲਾਕਾ ਹੈ, ਉੱਥੇ ਸਾਨੂੰ ਪਹੁੰਚਾਇਆ ਗਿਆ। ਟੈਪਾਚੁਲਾ ਵਿੱਚ ਸਾਡਾ ਗਰੁੱਪ ਪਾਲਾਫੌਕਸ ਨਾਮ ਦੇ ਇੱਕ ਹੋਟਲ ਵਿੱਚ 20 ਦਿਨਾਂ ਦੇ ਲਈ ਰੁਕਿਆ, ਜਿੱਥੇ ਅਸੀਂ ਆਪਣੇ ਕਾਗਜ਼ਾਂ ਦੇ ਪ੍ਰੋਸੈਸ ਹੋਣ ਦੀ ਉਡੀਕ ਕਰ ਰਹੇ ਸੀ। ਉੱਥੇ ਉਹਨਾਂ ਦੀ ਡਾਕੂਮੈਂਟੇਸ਼ਨ ਜਿਹੜੀ ਹੈ, ਕਾਗਜ਼ੀ ਪ੍ਰਕਿਰਿਆ, ਉਹਦੇ ਵਿੱਚ ਉਹਨਾਂ ਨੂੰ 20 ਦਿਨ ਦਾ ਟਾਈਮ ਲੱਗਿਆ, ਜਿੱਥੇ ਉਹ ਇੰਤਜ਼ਾਰ ਕਰਦੇ ਰਹੇ। ਫਿਰ ਸਾਨੂੰ ਵੈਰਾਕਰੂਜ਼ ਦੇ ਇੱਕ ਕੈਂਪ ਵਿੱਚ ਲਿਜਾਇਆ ਗਿਆ, ਜਿਹੜਾ ਕਿ ਕਿਸੇ ਜੇਲ੍ਹ ਤੋਂ ਘੱਟ ਨਹੀਂ ਸੀ। ਇੱਥੇ ਸਾਡੀ ਅਮਰੀਕਾ ਦੇ ਬਾਰਡਰ ਅਫਸਰਾਂ ਨਾਲ ਵੀਡੀਓ ਕਾਨਫਰੰਸਿੰਗ ਦੇ ਨਾਲ ਗੱਲ ਕਰਾਈ ਗਈ। ਸਾਨੂੰ ਇਹ ਕਿਹਾ ਗਿਆ ਸੀ ਕਿ ਉਹਨਾਂ ਬਾਰਡਰ ਆਫੀਸਰਸ ਨੂੰ, ਜਿਹੜੇ ਅਮਰੀਕਾ ਦੇ ਅਫਸਰ ਸੀ, ਉਹਨਾਂ ਨੂੰ ਇਹ ਦੱਸੋ ਕਿ ਤੁਹਾਨੂੰ ਆਪਣੇ ਦੇਸ਼ ਵਿੱਚ ਜਾਣ ਦਾ ਖਤਰਾ ਹੈ ਤੇ ਤੁਸੀਂ ਅਮਰੀਕਾ ਦੇ ਵਿੱਚ ਅਸਾਈਲਮ ਲੈਣਾ ਚਾਹੁੰਦੇ ਹੋ, ਮਤਲਬ ਅਮਰੀਕਾ ਦੇ ਵਿੱਚ ਸ਼ਰਨ ਚਾਹੁੰਦੇ ਹੋ। ਇਹ ਸਾਨੂੰ ਕਹਿਣ ਦੇ ਲਈ ਕਿਹਾ ਗਿਆ। ਉਸ ਤੋਂ ਬਾਅਦ ਸਾਨੂੰ ਉਡੀਕ ਕਰਨ ਦੇ ਲਈ ਕਿਹਾ ਗਿਆ ਤੇ ਫਿਰ 10 ਦਿਨ ਬਾਅਦ US ਦੇ ਬਾਰਡਰ ਵੱਲ ਲੈ ਕੇ ਚੱਲ ਪਏ। ਸਾਨੂੰ ਲੱਗਿਆ ਕਿ ਹੁਣ ਚਲੋ ਆਖਿਰਕਾਰ ਅਮਰੀਕਾ ਪਹੁੰਚ ਹੀ ਗਏ, ਇੰਨਾ ਲੰਮਾ ਸਫ਼ਰ, ਇੰਨੀਆਂ ਤਕਲੀਫਾਂ ਤੋਂ ਬਾਅਦ ਹੁਣ ਫਾਈਨਲੀ ਅਸੀਂ US ਪਹੁੰਚ ਜਾਵਾਂਗੇ। ਲੇਕਿਨ ਸਾਨੂੰ ਹਾਈ ਸਿਕਿਉਰਿਟੀ ਬੱਸਾਂ ਦੇ ਵਿੱਚ ਬਿਠਾ ਕੇ ਸਿੱਧਾ ਏਅਰਪੋਰਟ ਤੇ ਲੈ ਗਏ।
ਉੱਥੋਂ ਸਾਨੂੰ ਤੁਰੰਤ ਵਾਪਸ ਭੇਜ ਦਿੱਤਾ ਗਿਆ, ਮਤਲਬ ਸਾਨੂੰ ਡਿਪੋਰਟ ਕਰ ਦਿੱਤਾ ਗਿਆ। 18 ਅਕਤੂਬਰ 2019 ਨੂੰ 4 ਮਹੀਨੇ ਬਾਅਦ ਮੈਂ ਵਾਪਸ ਦਿੱਲੀ ਪਹੁੰਚ ਗਿਆ। ਸੋ ਇਹ ਸਾਰਾ ਲੰਮਾ ਸਫ਼ਰ, ਇੰਨੀਆਂ ਦੁੱਖ ਤਕਲੀਫਾਂ ਝੱਲਣ ਤੋਂ ਬਾਅਦ 18 ਅਕਤੂਬਰ 2019 ਨੂੰ ਫਾਈਨਲੀ ਹਰਜਿੰਦਰ ਸਿੰਘ ਵਾਪਸ ਆਪਣੇ ਦੇਸ਼ ਵਾਪਸ ਆ ਜਾਂਦਾ ਹੈ, ਦਿੱਲੀ ਪਹੁੰਚ ਜਾਂਦਾ ਹੈ। ਉਸ ਸਾਰੇ ਟਾਈਮ ਨੂੰ ਹੁਣ 5 ਸਾਲ ਤੇ 4 ਮਹੀਨੇ ਬੀਤ ਗਏ ਹਨ, ਪਰ ਮੈਨੂੰ ਇੱਕ ਦਿਨ ਵੀ ਅਜਿਹਾ ਨਹੀਂ ਲੰਘਦਾ ਜਦੋਂ ਕਿ ਉਸ ਖੌਫਨਾਕ ਸਮੇਂ ਨੂੰ ਮੈਂ ਯਾਦ ਨਹੀਂ ਕਰਦਾ। ਪਹਿਲਾਂ ਤਾਂ ਕਈ ਮਹੀਨੇ ਮੈਂ ਆਪਣੇ ਆਪ ਨੂੰ ਇੱਕ ਕਮਰੇ ਦੇ ਵਿੱਚ ਹੀ ਬੰਦ ਕਰਕੇ ਰੱਖਿਆ। ਡਰ ਦੇ ਕਾਰਨ ਮੈਂ ਸਹਿਮਿਆ ਹੋਇਆ ਸੀ, ਮੈਂ ਬਾਹਰ ਨਹੀਂ ਨਿਕਲਦਾ ਸੀ। ਲੇਕਿਨ ਫੇਰ ਹੌਲੀ-ਹੌਲੀ ਜਿਵੇਂ ਸਮਾਂ ਬੀਤਦਾ ਗਿਆ, ਸਾਲ ਬੀਤਦੇ ਗਏ, ਮੇਰਾ ਹੌਸਲਾ ਵਾਪਸ ਆਇਆ ਤੇ ਹੁਣ ਮੈਂ 14 ਕਿੱਲਿਆਂ ਦੀ ਖੇਤੀ ਕਰਦਾ ਹਾਂ, ਜਿਸ ਵਿੱਚੋਂ 10 ਕਿੱਲੇ ਜਿਹੜੇ ਨੇ ਉਹ ਠੇਕੇ ਤੇ ਲਏ ਗਏ ਨੇ। ਕਣਕ, ਝੋਨਾ ਤੇ ਲਸਣ ਬੀਜਦਾ ਹਾਂ। ਸਾਲ ਦੀ ਜਿਹੜੀ ਆਮਦਨ ਹੈ ਹੁਣ ਇਸ ਹਰਜਿੰਦਰ ਸਿੰਘ ਦੀ ਲਗਭਗ 9 ਲੱਖ ਰੁਪਏ ਦੇ ਆਸ-ਪਾਸ ਹੈ। ਇੰਨਾ ਪੈਸਾ ਕਮਾ ਲਈਦਾ ਹੈ, ਲੇਕਿਨ ਜਿਹੜਾ ਟਰੈਵਲ ਏਜੰਟ ਨੂੰ ਦੇਣ ਦੇ ਲਈ, ਪੈਸੇ ਦੇਣ ਦੇ ਲਈ ਜੋ ਕਰਜ਼ਾ ਲਿਆ ਸੀ, ਉਹ ਹਜੇ ਵੀ ਖੜ੍ਹਾ ਹੈ। ਉੱਥੋਂ ਦੇ ਇੱਕ ਲੋਕਲ ਆੜ੍ਹਤੀਏ ਤੋਂ ਬਹੁਤ ਜ਼ਿਆਦਾ ਵਿਆਜ ਤੇ 15 ਲੱਖ ਰੁਪਏ ਹਰਜਿੰਦਰ ਸਿੰਘ ਨੇ ਕਰਜ਼ਾ ਚੁੱਕਿਆ ਸੀ। ਹੁਣ ਵੀ ਹਜੇ ਮਹੀਨੇ ਦਾ 30,000 ਰੁਪਇਆ ਵਿਆਜ ਦੇ ਤੌਰ ਤੇ ਉਹ ਵਾਪਸ ਕਰ ਰਿਹਾ ਹੈ, ਪਰ ਕਰਜ਼ੇ ਦਾ ਇੱਕ ਵੱਡਾ ਹਿੱਸਾ ਹਜੇ ਵੀ ਬਕਾਇਆ ਖੜ੍ਹਾ ਹੈ। ਪਿਛਲੇ ਸਾਲ ਹਰਜਿੰਦਰ ਦਾ ਵਿਆਹ ਹੋ ਗਿਆ ਸੀ, ਪਰ ਉਹ ਹਜੇ ਵੀ ਕਰਜ਼ਾਈ ਹੈ, ਆਪਣੇ ਪੈਰਾਂ ਤੇ ਖੜ੍ਹਾ ਨਹੀਂ ਹੋ ਸਕਿਆ ਸੀ। ਬਾਹਰ ਜਾਣ ਦਾ ਸੁਪਨਾ ਆਪਣੇ ਨਾਲ ਕਈ ਮੁਸੀਬਤਾਂ ਲਿਆਇਆ ਤੇ ਨਾਲ ਕਈ ਸਦਮੇ ਵੀ ਹਰਜਿੰਦਰ ਸਿੰਘ ਨੂੰ ਦੇ ਗਿਆ। ਹੁਣ ਇਹ ਹਰਜਿੰਦਰ ਸਿੰਘ ਇਕੱਲੇ ਦੀ ਇਹ ਕਹਾਣੀ ਨਹੀਂ ਹੈ। ਜਿਹੜੇ ਅੱਜ 205 ਵਾਪਸ ਆਏ ਨੇ, ਉਹਨਾਂ ਦੇ ਵਿੱਚੋਂ ਵੀ ਬਹੁਤਿਆਂ ਦੇ ਨਾਲ ਇਹੀ ਬੀਤੀ ਸੀ ਹੋਏਗੀ, ਇਹੀ ਉਹਨਾਂ ਦਾ ਸਫ਼ਰ ਰਿਹਾ ਹੋਏਗਾ। ਹਾਲਾਤ ਅੱਜ ਵੀ ਉਸੇ ਤਰ੍ਹਾਂ ਦੇ ਨੇ। ਫਰਕ ਇਹ ਹੈ ਕਿ ਪਹਿਲਾਂ ਜਿਹੜਾ ਹਰਜਿੰਦਰ ਸਿੰਘ ਨੇ 17 ਲੱਖ ਰੁਪਇਆ ਦਿੱਤਾ ਸੀ, ਉਹ ਰੇਟ ਹੁਣ ਵੱਧ ਕੇ 40 ਤੋਂ 50 ਲੱਖ ਰੁਪਏ ਹੋ ਗਿਆ ਹੈ। ਖਰਚਾ ਵੱਧ ਗਿਆ ਹੈ, ਲੇਕਿਨ ਮੁਸੀਬਤਾਂ ਨਹੀਂ ਘਟੀਆਂ। ਉਹੀ ਤਕਲੀਫਾਂ, ਉਹੀ ਮੁਸੀਬਤਾਂ, ਉਹੀ ਆਪਣੇ ਜਾਨ ਨੂੰ ਜੋਖਮ ਵਿੱਚ ਪਾ ਕੇ ਹਜੇ ਵੀ ਪੰਜਾਬ ਦੇ ਨੌਜਵਾਨ, ਹਰਿਆਣੇ ਦੇ ਨੌਜਵਾਨ ਜਾਂ ਹੋਰ ਭਾਰਤ ਦੇ, ਗੁਜਰਾਤ ਦੇ ਨੌਜਵਾਨ ਅਮਰੀਕਾ ਜਾਣ ਦਾ ਸੁਪਨਾ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਰੌਲਾ ਇਸ ਕਰਕੇ ਨਹੀਂ ਪਿਆ ਕਿ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਵਾਪਸ ਪਹਿਲਾਂ ਵੀ ਹਰ ਸਾਲ ਭੇਜੇ ਜਾਂਦੇ ਨੇ, ਲੇਕਿਨ ਉਹਨਾਂ ਦੀ ਗਿਣਤੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਪੂਰੇ ਸਾਲ ਦੇ ਵਿੱਚ 1000, 1100 ਦੀ ਹੁੰਦੀ ਹੈ। ਲੇਕਿਨ ਹੁਣ ਰੌਲਾ ਕਿਉਂ ਪਿਆ ਹੈ, ਹੁਣ ਖਤਰਾ ਕਿਉਂ ਵਧਿਆ ਹੈ ਕਿ ਜਿਹੜਾ 205 ਅੱਜ ਆਏ ਨੇ, ਉਹ ਉਸ 18,000 ਤੋਂ ਵੱਧ ਇੰਡੀਅਨਸ ਦਾ ਜਿਹੜਾ ਗਰੁੱਪ ਹੈ, ਉਸ ਦਾ ਇੱਕ ਹਿੱਸਾ ਨੇ, ਜਿਨ੍ਹਾਂ ਦਾ ਕੇਸ ਖਤਮ ਹੋ ਚੁੱਕਿਆ ਹੈ, ਉਹਨਾਂ ਦੇ ਕੇਸ ਦਾ ਫੈਸਲਾ ਆ ਚੁੱਕਿਆ ਹੈ ਤੇ ਉਹ ਆਪਣਾ ਕੇਸ ਹਾਰ ਗਏ ਨੇ, ਜਿਹੜਾ ਉਹਨਾਂ ਨੇ ਪੋਲੀਟੀਕਲ ਅਸਾਈਲਮ ਵਾਸਤੇ ਲਾਇਆ ਸੀ। ਉਹ 18,000 ਤੋਂ ਵੱਧ ਲੋਕਾਂ ਨੂੰ ਡਿਪੋਰਟ ਕੀਤਾ ਜਾਣਾ ਹੈ, ਜਿਹਦਾ ਪਹਿਲਾ ਬੈਚ, ਪਹਿਲਾ ਜਥਾ ਅੱਜ ਆਇਆ ਹੈ।
ਲੇਕਿਨ ਗੱਲ 18,000 ਤੇ ਨਹੀਂ ਮੁੱਕੇਗੀ। ਹਜੇ ਵੀ ਲੱਖਾਂ ਹੋਰ ਇਸ ਤਰ੍ਹਾਂ ਦੇ ਉੱਥੇ ਭਾਰਤੀ ਨੌਜਵਾਨ ਹੈਗੇ ਨੇ ਜਿਨ੍ਹਾਂ ਦੀ ਜਾਂਚ ਚੱਲ ਰਹੀ ਹੈ, ਜਿਨ੍ਹਾਂ ਦੇ ਕੇਸਾਂ ਦੀ ਜਾਂਚ ਪੜਤਾਲ ਹੋ ਰਹੀ ਹੈ ਤੇ ਜਿਵੇਂ ਜਿਵੇਂ ਉਹ ਫੜੇ ਜਾਣਗੇ, ਉਹਨਾਂ ਨੂੰ ਵੀ ਡਿਪੋਰਟ ਕੀਤਾ ਜਾਏਗਾ ਤੇ ਉਹਨਾਂ ਦੀ ਗਿਣਤੀ ਲੱਖਾਂ ਵਿੱਚ ਹੈ। ਗੱਲ ਇਹ ਨਹੀਂ ਕਿ ਉਹਨਾਂ ਨੂੰ ਵਾਪਸ ਭੇਜਿਆ ਜਾਏਗਾ ਤੇ ਜਿਹੜੇ ਉਹਨਾਂ ਨੇ ਪੈਸੇ ਖਰਚੇ ਨੇ ਉਹਨਾਂ ਦਾ ਨੁਕਸਾਨ ਹੋ ਜਾਏਗਾ। ਗੱਲ ਇਹ ਹੈ ਕਿ ਇੱਥੇ ਵਾਪਸ ਆ ਕੇ ਉਹ ਮੁੜ ਵਸੇਵੇਂ ਲਈ ਕੀ ਕਰਨਗੇ। ਜਿਵੇਂ ਅਸੀਂ ਹਰਜਿੰਦਰ ਦਾ ਕੇਸ ਦੇਖਿਆ ਹੈ, 5 ਸਾਲ ਬੀਤ ਗਏ ਨੇ, ਹਜੇ ਵੀ ਉਹ ਆਪਣੇ ਪੈਰਾਂ ਭਾਰ ਖੜ੍ਹਾ ਨਹੀਂ ਹੋ ਸਕਿਆ। ਉਹ ਕੋਸ਼ਿਸ਼ ਕਰ ਰਿਹਾ ਹੈ, ਕੰਮ ਕਰ ਰਿਹਾ ਹੈ, ਖੇਤੀ ਕਰ ਰਿਹਾ ਹੈ, ਵਿਆਹ ਵੀ ਉਹਦਾ ਹੋ ਗਿਆ ਹੈ, ਲੇਕਿਨ ਜਿਹੜਾ ਕਰਜ਼ਾ ਚੁੱਕਿਆ ਸੀ ਉਹ ਇੰਨੇ ਵੱਡੇ ਵਿਆਜ ਦਰਾਂ ਦੇ ਉੱਤੇ ਚੁੱਕਿਆ ਗਿਆ ਸੀ ਕਿ ਉਹਨੂੰ ਬਹੁਤ ਛੇਤੀ ਪੂਰਾ ਕਰਨਾ, ਕਰਜ਼ਾ ਲਾਹੁਣਾ ਆਸਾਨ ਨਹੀਂ ਹੈ। ਜਿੰਨੀ ਕਮਾਈ ਉਹ ਕਰ ਰਿਹਾ ਹੈ, ਉਸ ਦਾ ਜ਼ਿਆਦਾਤਰ ਹਿੱਸਾ ਉਸ ਵਿਆਜ ਨੂੰ ਪੂਰਾ ਕਰਨ ਦੇ, ਉਸ ਕਰਜ਼ੇ ਨੂੰ ਲਾਹੁਣ ਦੇ ਲਈ ਚਲਾ ਜਾਂਦਾ ਹੈ। ਸੋ ਉਹਦੀ ਜ਼ਿੰਦਗੀ ਖੁਸ਼ਹਾਲ ਹੋਣ ਦੀ ਤਰ੍ਹਾਂ ਹਜੇ ਵੀ ਸੰਘਰਸ਼ ਦੇ ਦੌਰ ਦੇ ਵਿੱਚੋਂ ਹੀ ਲੰਘ ਰਹੀ ਹੈ। ਤੇ ਜਿਹੜੇ ਹੋਰ ਲੋਕ ਨੇ, ਜਿਹੜੇ ਆਂਢੀ ਗੁਆਂਢੀ ਹੁੰਦੇ ਨੇ, ਜਿਹੜਾ ਸਪੋਰਟ ਸਟਰਕਚਰ ਹੁੰਦਾ ਹੈ, ਉਹ ਸਪੋਰਟ ਦੇਣ ਦੀ ਥਾਂ ਤੇ ਕਈ ਵਾਰ ਉਹਨਾਂ ਦਾ ਮਜ਼ਾਕ ਵੀ ਉਡਾਉਣ ਲੱਗ ਜਾਂਦਾ ਹੈ ਕਿ ਦੇਖਿਆ, ਸਾਰਾ ਕੁਝ ਗਵਾ ਕੇ ਬੁੱਧੂਆਂ ਵਾਂਗੂ ਤੁਸੀਂ ਘਰੇ ਵਾਪਸ ਆ ਗਏ। ਲੋੜ ਹੈ ਇਸ ਟਾਈਮ, ਇਸ ਸਮੇਂ ਇਹਨਾਂ ਨੂੰ ਹੌਸਲਾ ਦੇਣ ਦੀ, ਇਹਨਾਂ ਨੂੰ ਇਹ ਦੱਸਣ ਦੀ ਕਿ ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੀ ਮਦਦ ਕਰਾਂਗੇ, ਤੁਸੀਂ ਆਪਣੇ ਪੈਰਾਂ ਸਿਰ ਖੜ੍ਹੇ ਹੋ ਸਕੋ ਇਸ ਕੰਮ ਦੇ ਲਈ। ਜੋ ਹੋਣਾ ਸੀ ਉਹ ਹੋ ਗਿਆ, ਉਸ ਨੂੰ ਪਿੱਛੇ ਛੱਡ ਕੇ ਨਵਾਂ ਜੀਵਨ ਕਿਵੇਂ ਸ਼ੁਰੂ ਕੀਤਾ ਜਾ ਸਕਦਾ ਹੈ, ਉਸ ਨਵੇਂ ਜੀਵਨ ਦੇ ਵਿੱਚ ਕਿਵੇਂ ਕਾਮਯਾਬ ਹੋਇਆ ਜਾ ਸਕਦਾ ਹੈ, ਉਸ ਨੂੰ ਇਹਨਾਂ ਦੇ ਦਿਮਾਗ ਦੇ ਵਿੱਚ ਬਿਠਾਉਣ ਦੀ ਲੋੜ ਹੈ। ਸੋ ਉਮੀਦ ਕਰਦੇ ਹਾਂ ਕਿ ਜਿਹੜੇ ਅੱਜ ਆਏ ਨੇ ਜਾਂ ਇਸ ਤੋਂ ਬਾਅਦ ਆਉਣੇ ਨੇ, ਉਹਨਾਂ ਨੂੰ ਇੱਥੇ ਇੱਕ ਸੁਖਾਵਾਂ ਮਾਹੌਲ ਮਿਲੇਗਾ। ਜੋ ਕੁਝ ਉਹਨਾਂ ਨਾਲ ਹੋਇਆ ਹੈ, ਜੋ ਉਹਨਾਂ ਦੀ ਦਰਦਨਾਕ ਹੱਡਬੀਤੀ ਹੈ, ਉਸ ਦੇ ਉੱਤੇ ਲੂਣ ਨਹੀਂ ਭੁੱਕਿਆ ਜਾਏਗਾ, ਉਹਨਾਂ ਨੂੰ ਹੋਰ ਤੰਗ ਨਹੀਂ ਕੀਤਾ ਜਾਏਗਾ, ਬਲਕਿ ਉਹਨਾਂ ਦੇ ਮੁੜ ਵਸੇਵੇਂ ਦੇ ਲਈ ਕੋਈ ਹੰਭਲਾ ਮਾਰਿਆ ਜਾਏਗਾ, ਕੋਈ ਕੋਸ਼ਿਸ਼ ਕੀਤੀ ਜਾਏਗੀ, ਉਹਨਾਂ ਦੇ ਮੁੜ ਵਸੇਵੇਂ ਦੇ ਲਈ ਕੋਈ ਮਦਦ ਕੀਤੀ ਜਾਵੇਗੀ, ਭਾਵੇਂ ਉਹ ਸਰਕਾਰਾਂ ਹੋਣ, ਭਾਵੇਂ ਜਿਹੜੇ ਨੇ ਸਮਾਜ ਦੇ ਲੋਕ ਹੋਣ। ਸੋ ਇਸੇ ਉਮੀਦ ਦੇ ਨਾਲ ਕਿ ਉਹਨਾਂ ਦੀ ਜਿਹੜੀ ਆਉਣ ਵਾਲੀ ਜ਼ਿੰਦਗੀ ਹੈ ਉਹ ਕਾਮਯਾਬ ਹੋਵੇ, ਉਹ ਸੁਖਾਵੀਂ ਹੋਵੇ, ਉਹ ਸਫਲਤਾ ਦੀ ਪੌੜੀ ਦੇ ਉੱਤੇ ਚੜ੍ਹ ਸਕਣ, ਆਪਣੀ ਆਉਣ ਵਾਲੀ ਜ਼ਿੰਦਗੀ ਨੂੰ ਬਿਹਤਰ ਕਰ ਸਕਣ, ਇਸੇ ਉਮੀਦ ਦੇ ਨਾਲ ਤੁਹਾਤੋਂ ਸਾਰਿਆਂ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।